ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕਪੂਰਥਲਾ ਸ਼ਹਿਰ ਦੇ ਗੁਰੂ ਨਾਨਕ ਖੇਡ ਸਟੇਡੀਅਮ ਵਿਖੇ ਫਰੈਂਡਸ ਇੰਟਰਨੈਸ਼ਨਲ ਕਬੱਡੀ ਕਲੱਬ ਕਪੂਰਥਲਾ ਦੇ ਵੱਲੋਂ ਵੱਖ-ਵੱਖ ਦੇਸ਼ਾਂ ਪੰਜਾਬੀ ਵੀਰਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਗਿਆ ਤੇ ਕਬੱਡੀ ਕੱਪ ਯਾਦਗਾਰੀ ਹੋ ਨਿੱਬੜਿਆ। ਫਾਈਨਲ ਮੁਕਾਬਲੇ ਦੇ ਵਿੱਚ ਦਸ਼ਮੇਸ਼ ਕਬੱਡੀ ਕਲੱਬ ਟੀ ਪੁਕੀ ਨਿਊਜ਼ੀਲੈਂਡ ਦੀ ਟੀਮ ਨੇ ਫਰੈਂਡਸ ਇੰਟਰਨੈਸ਼ਨਲ ਕਬੱਡੀ ਕਲੱਬ ਕਪੂਰਥਲਾ ਦੀ ਟੀਮ ਨੂੰ ਇੱਕ ਪਾਸੜ ਮੁਕਾਬਲੇ ਦੇ ਵਿੱਚ ਹਰਾ ਕੇ 8 ਲੱਖ ਰੁਪਏ ਦਾ ਇਨਾਮ ਆਪਣੇ ਨਾਮ ਕੀਤਾ ਹੈ, ਜਦਕਿ ਉਪ ਜੇਤੂ ਟੀਮ ਨੂੰ 5 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਫਾਈਨਲ ਮੁਕਾਬਲੇ ਦੇ ਵਿੱਚ ਰਵੀ ਕੈਲਰਮ ਨੇ 18 ਰੇਡਾਂ ਪਾ ਕੇ 17 ਅੰਕ ਪ੍ਰਾਪਤ ਕੀਤੇ ਨੇ ਤੇ ਬੈਸਟ ਰੇਡਰ ਬਣਿਆ। ਸ਼ੀਲੂ ਹਰਿਆਣਾ ਨੇ 9 ਕੋਸ਼ਿਸ਼ਾਂ ਕਰਦੇ ਹੋਏ 4 ਅੰਕ ਪ੍ਰਾਪਤ ਕਰਕੇ ਬੈਸਟ ਜਾਫੀ ਬਣਿਆ ਅਤੇ ਦੋਹਾਂ ਖਿਡਾਰੀਆਂ ਨੂੰ ਬੁਲਟ ਮੋਟਰਸਾਈਕਲ ਦੇ ਕੇ ਸਨਮਾਨਿਤ ਕੀਤਾ ਗਿਆ। ਦੱਸ ਦਈਏ ਕਿ ਕਬੱਡੀ ਕੱਪ ਦਾ ਉਦਘਾਟਨ ਸੰਤ ਬਾਬਾ ਮਹਾਤਮਾ ਮੁਨੀ ਖੈੜਾ ਬੇਟ ਤੇ ਸੰਤ ਬਾਬਾ ਅਮਰੀਕ ਸਿੰਘ ਖੁਖਰੈਣ ਵਾਲਿਆਂ ਦੇ ਵੱਲੋਂ ਕੀਤਾ ਗਿਆ ਅਤੇ ਜੇਤੂ ਟੀਮਾਂ ਨੂੰ ਇਨਾਮਾਂ ਦੀ ਵੰਡ ਸੰਤ ਬਾਬਾ ਲੀਡਰ ਸਿੰਘ ਜੀ ਅਤੇ ਸੰਤ ਬਾਬਾ ਮਹਾਤਮਾ ਮੁਨੀ, ਸੰਤ ਬਾਬਾ ਅਮਰੀਕ ਸਿੰਘ ਤੇ ਸੰਤ ਬਾਬਾ ਉਦੈਕਰਨ ਮੋਗਾ ਦੇ ਵੱਲੋਂ ਕੀਤੀ ਗਈ ਹੈ।
ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ 556ਵੇਂ ਪ੍ਰਕਾਸ਼ ਪੁਰਬ ਦੇ ਸਬੰਧ ਦੇ ਵਿੱਚ ਜੋ ਅੱਜ ਕਬੱਡੀ ਕੱਪ ਗੁਰੂ ਨਾਨਕ ਸਟੇਡੀਅਮ ਕਪੂਰਥਲਾ ਵਿਖੇ ਫਰੈਂਡਸ ਇੰਟਰਨੈਸ਼ਨਲ ਕਬੱਡੀ ਕਲੱਬ ਕਪੂਰਥਲਾ ਵੱਲੋਂ ਕਰਵਾਇਆ ਜਾ ਰਿਹਾ, ਤਿੰਨਾਂ ਦਾ ਸ਼ੁਭ ਆਰੰਭ ਅਰਦਾਸ ਬੇਨਤੀ ਕਰਕੇ ਸ਼ੁਰੂ ਕੀਤਾ ਗਿਆ। ਸੋ ਪਹੁੰਚ ਰਹੀਆਂ ਸਾਰੀਆਂ ਸੰਗਤਾਂ ਨੂੰ ਜੀਓ ਆਇਆਂ, ਧੰਨਵਾਦ। ਜੋ ਸੰਗਤਾਂ ਸੋਸ਼ਲ ਮੀਡੀਆ ਰਾਹੀਂ ਜੁੜੀਆਂ, ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਆ, ਜਿਹੜੇ ਪੰਜਾਬ 'ਚ ਨੇ ਜਾਂ ਲਾਗਲੇ ਜ਼ਿਲ੍ਹਿਆਂ 'ਚ ਆ, ਉਹ ਜ਼ਰੂਰ ਇੱਥੇ ਹਾਜ਼ਰੀਆਂ ਲਵਾਉਣ। ਬਹੁਤ ਸੋਹਣਾ ਪ੍ਰਬੰਧ ਜਿਹੜਾ ਉਹ ਪ੍ਰਬੰਧਕ ਕਮੇਟੀ ਵੱਲੋਂ, ਕਲੱਬ ਵੱਲੋਂ ਕੀਤਾ ਗਿਆ। ਸੋ ਸਾਰੀਆਂ ਸੰਗਤਾਂ ਦਾ, ਪਤਵੰਤੇ ਸੱਜਣਾਂ ਦਾ ਜੀਓ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹਿਲਾਂ ਤਾਂ ਜਿਹੜੇ ਮੈਂ ਤਾਂ ਅੱਜ ਸਵੇਰੇ ਆਇਆ, ਜਿਹੜੇ ਭਰਾ ਸਾਰੇ ਪਹਿਲਾਂ ਆਏ ਆ, ਇਹਨਾਂ ਨੇ ਇੱਥੇ ਆ ਕੇ ਮਿਹਨਤ ਕੀਤੀ ਆ ਮੇਲੇ ਨੂੰ ਸਫਲ ਬਣਾਉਣ ਲਈ। ਪਹਿਲਾਂ ਤਾਂ ਇਹਨਾਂ ਭਰਾਵਾਂ ਦਾ ਧੰਨਵਾਦ ਸਾਰਿਆਂ ਦਾ, ਜਿੰਨੇ ਵੀ ਭਰਾ ਮੇਰੇ ਤੋਂ ਪਹਿਲਾਂ ਇੰਗਲੈਂਡ ਤੋਂ, ਫਰਾਂਸ ਤੋਂ, USA ਤੋਂ ਵੀ ਆਏ ਆ, ਸਾਰਿਆਂ ਦਾ ਧੰਨਵਾਦ। ਤੇ ਅਸੀਂ ਤਾਂ ਮੇਲਾ ਕਾਮਯਾਬ ਹੋਵੇ, ਇਹੀ ਸੰਗਤ ਨੂੰ ਵੱਧ ਤੋਂ ਵੱਧ ਹੱਲੇ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਮੇਲੇ 'ਚ ਆਓ। ਵੱਡੇ ਪ੍ਰਾਈਜ਼ ਨੇ, ਦਰਸ਼ਕਾਂ ਲਈ ਵੀ ਸਕੂਟਰੀਆਂ ਨੇ ਤੇ ਸਿੰਗਰ ਵੀ ਆਪਣੇ ਕੋਲ ਚਾਰ ਸਿੰਗਰ ਵੀ ਪਹੁੰਚ ਰਹੇ ਨੇ ਤੇ ਤੁਸੀਂ ਆਪਦਾ ਮੇਲਾ ਇੰਜੋਏ ਕਰੋ ਸਾਰੇ ਜਾਣੇ ਤੇ ਵੱਧ ਤੋਂ ਵੱਧ ਪਹੁੰਚੋ ਤੇ ਮੇਲੇ ਨੂੰ ਕਾਮਯਾਬ।
ਸਪੈਸ਼ਲੀ ਕਬੱਡੀ ਦੇਖਣ ਨੂੰ ਮਿਲੀ ਹੈ, ਕਿਉਂਕਿ ਕਿਹਾ ਕਿ ਨਿਯਮਾਂ ਤੋਂ ਅਸੀਂ ਬਾਹਰ ਨਹੀਂ ਜਾਣਾ ਹੈਗਾ, ਉਹ ਇੱਕ ਚੰਗਾ ਕਦਮ ਹੈਗਾ ਕਬੱਡੀ ਦਾ, ਉਹਨੂੰ ਕਿੱਦਾਂ ਦੇਖਦੇ ਹੋ?
ਭਾਈ, ਜੇ ਆਪਾਂ ਨਿਯਮਾਂ ਨਾਲ ਨਹੀਂ ਚੱਲਦੇ, ਇੱਕ ਤਾਂ ਕਬੱਡੀ ਰਾਤ ਨੂੰ ਲੇਟ ਤੱਕ ਚੱਲਦੀ ਆ, ਪਲੇਅਰ ਟਾਈਮ ਨਾਲ ਘਰੇ ਨਹੀਂ ਜਾਂਦੇ ਤੇ ਦਰਸ਼ਕ ਵੀ ਸਾਰਾ ਖੱਜਲ ਖਰਾਬ ਹੁੰਦੇ ਸਾਰੇ। ਇਸੇ ਲਈ ਅਸੀਂ ਸਾਰੇ ਭਰਾਵਾਂ ਨੇ, ਵੱਡਿਆਂ ਨੇ ਪਹਿਲਾਂ ਸਾਰਿਆਂ ਨੇ ਸਲਾਹ ਕੀਤੀ ਸੀ ਕਿ ਜਿਹੜਾ ਆਪਾਂ ਟਾਈਮ ਦੀ, ਹਰੇਕ ਚੀਜ਼ ਦੀ ਖਿਆਲ, ਸਿਕਿਉਰਿਟੀ ਦਾ ਵੀ ਪੂਰਾ ਖਿਆਲ ਰੱਖਾਂਗੇ, ਗਰਾਊਂਡ 'ਚ ਕੋਈ ਵਾਧੂ ਬੰਦਾ ਨਹੀਂ ਜਾਊਗਾ। ਇਹ ਸਾਰੀਆਂ ਗੱਲਾਂ ਦਾ ਇਹ ਭਰਾਵਾਂ ਨੇ ਪਹਿਲਾਂ ਵਧੀਆ ਪਲੈਨਿੰਗ ਕੀਤੀ ਸੀ, ਉਹਦੀ ਵਜ੍ਹਾ ਨਾਲ ਹੀ ਇਹਨਾਂ ਨੂੰ ਹੀ ਕ੍ਰੈਡਿਟ ਜਾਂਦਾ ਇਹ ਸਾਰੀਆਂ ਗੱਲਾਂ ਦਾ, ਕਿਉਂਕਿ ਮੈਂ ਤਾਂ ਭਾਜੀ ਅੱਜ ਹੀ ਆਇਆ।
ਇਹ ਜਿਹੜਾ ਪਹਿਲਾ ਐਡੀਸ਼ਨ ਹੋਇਆ, ਇਹ ਅੱਗੇ ਨਿਰੰਤਰ ਜਾਰੀ ਰਹੂਗਾ?
ਬਾਈ ਜੀ, ਮਹਾਰਾਜ ਸੁੱਖ ਰੱਖੇ, ਜਾਰੀ ਰਹੂਗਾ ਜੀ। ਅਸੀਂ ਕੋਸ਼ਿਸ਼ ਕਰਾਂਗੇ ਇਹ ਤੋਂ ਵੀ ਵਧੀਆ ਗਰਾਊਂਡ।
ਦੇਖਦੇ ਆ ਕਈ ਪੰਜਾਬ ਦੇ ਵਿੱਚ ਹੁੰਦੇ ਆ, India ਵੀ ਹੁੰਦੇ ਆ, ਪਰ ਇਸ ਵਾਰ ਜਿਹੜਾ ਵਾ NRI ਭਰਾਵਾਂ ਵੱਲੋਂ ਖਾਸ ਰੱਖਿਆ ਗਿਆ ਕਿ ਆਮ ਜਿਹੜੇ ਪਬਲਿਕ ਜਿਹੜੇ ਦੇਖਣ ਵਾਸਤੇ ਆਉਣਗੇ ਕਬੱਡੀ, ਉਹਨਾਂ ਵਾਸਤੇ ਵੀ ਜਿਹੜੇ ਆ ਕੱਢ ਕੇ ਇਨਾਮ ਦਿੱਤੇ ਜਾ ਰਹੇ ਆ, ਤੇ ਕੀ ਕਹੋਗੇ ਇਸ ਬਾਰੇ?
ਬਾਈ, ਇਹਦੇ ਵਿੱਚ ਸਾਡਾ ਇਹੀ ਆ ਕਿ ਜਿੱਥੇ ਅਸੀਂ ਪਲੇਅਰਾਂ ਨੂੰ ਵੱਡੇ ਇਨਾਮ ਦਿੰਨੇ ਆ, ਕਿ ਕੋਈ ਦਰਸ਼ਕਾਂ ਨੂੰ ਵੀ, ਉਹਨਾਂ ਲਈ ਵੀ ਕੁਛ ਕੀਤਾ ਜਾਵੇ। ਕਿਸੇ ਜੇ ਕੋਈ ਜ਼ਰੂਰਤਮੰਦ ਦੀ ਨਿਕਲ ਆਵੇ ਬਾਈ ਜੀ, ਉਹਦੇ ਲਈ ਬਹੁਤ ਵੱਡੀ ਗੱਲ ਆ। ਜਿੱਥੇ ਪਲੇਅਰਾਂ ਨੂੰ ਵੱਡੇ ਇਨਾਮ ਦੇਣੇ, ਉੱਥੇ ਸਾਨੂੰ ਨਾਰਮਲ ਪਬਲਿਕ ਦਾ ਵੀ ਅਸੀਂ ਖਿਆਲ ਰੱਖਦੇ। ਇਹ ਇੱਕ ਸਾਡੇ ਵੱਲੋਂ ਦਸਵੰਧ ਆ ਕਲੱਬ ਵੱਲੋਂ ਕਿ ਜਿਹੜਾ ਅਸੀਂ ਸੰਗਤ ਲਈ ਕੱਢ ਰਹੇ ਆ। ਚਾ ਬਾਈ ਜੀ।
ਵਧੀਆ ਮਹਿਸੂਸ ਹੋ ਰਿਹਾ ਜੀ। ਦੇਖੋ, ਦਰਸ਼ਕ ਆ ਰਹੇ ਆ, ਹਜੇ ਤਾਂ ਸ਼ੁਰੂਆਤ ਆ, ਹੌਲੀ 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 ਮੇਲਾ ਭਰ ਜੋਬਨ ਤੇ ਚਲ ਜਾਣਾ ਆ ਤੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਅੱਜ ਸਾਨੂੰ ਜੋ।
ਲੱਗਦਾ ਕਿ ਸਫਲਤਾ ਵੱਲ ਵਧ ਰਿਹਾ ਮੇਲਾ?
ਹਾਂਜੀ, ਵਾਧਾ ਵਾਧਾ, ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਹੋਊਗਾ ਤੇ ਵਧੀਆ ਹੋ ਵੀ ਰਿਹਾ ਆ, ਹਾਂਜੀ।
ਭਾਜੀ, ਦਿਨ ਵੀ ਵਧੀਆ ਚੁਣਿਆ ਵਾ ਕਿਉਂਕਿ ਗੁਰੂ ਮਹਾਰਾਜ ਦੇ ਦਿਨ ਚੱਲ ਰਹੇ ਆ, ਗੁਰਪੁਰਬ ਵੀ ਜਿਹੜਾ ਵਾ 5 ਤਰੀਕ ਨੂੰ ਮਨਾਇਆ ਜਾ ਰਿਹਾ ਵਾ, ਤੇ ਸਪੈਸ਼ਲ ਤੁਸੀਂ NRI ਭਰਾ ਸਾਰੇ ਇੱਥੇ ਪਹੁੰਚੇ ਹੋ, ਤੇ ਕਿੱਦਾਂ ਦਾ ਲੱਗ ਰਿਹਾ?
ਭਾਜੀ, ਅਸੀਂ ਇਹ ਗੁਰੂ ਮਹਾਰਾਜ ਨਾਨਕ ਦੇਵ ਜੀ ਪਹਿਲੇ ਪਾਤਸ਼ਾਹ ਦੇ ਗੁਰਪੁਰਬ ਨੂੰ ਸਮਰਪਿਤ ਆ ਕੱਪ, ਤਾਂ ਕਰਕੇ 1 ਨਵੰਬਰ, ਕਿਉਂਕਿ 5 4 ਨੂੰ ਫਿਰ ਸੁਲਤਾਨਪੁਰ ਆ, 5 ਨੂੰ ਗੁਰਪੁਰਬ ਆ, ਇਸ ਕਰਕੇ ਅਸੀਂ ਸਾਰਿਆਂ ਨੇ ਕਿਹਾ ਗੁਰਪੁਰਬ ਵੀ ਦੇਖਾਂਗੇ। ਇਸ ਕਰਕੇ ਸਾਰਿਆਂ ਨੇ ਇਹ ਡੇਟ ਚੁਣੀ ਕਿ ਇੱਥੇ ਰੱਖੀ।
ਸਰ, ਆਪਣੇ ਜਿਹੜੀ ਕਬੱਡੀ ਮੈਚ ਹੋ ਰਿਹਾ, ਇਹ ਨਸ਼ਾ ਰਹਿਤ ਹੋ ਰਿਹਾ?
ਹਾਂਜੀ। ਹਾਂਜੀ, ਨਸ਼ਾ ਰਹਿਤ ਹੋ ਰਿਹਾ।
ਤੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ?
ਨੌਜਵਾਨ ਪੀੜ੍ਹੀ ਨੂੰ ਇਹੀ ਆ ਕਿ ਤੁਸੀਂ ਆਓ ਇੱਥੇ ਗਰਾਊਂਡ ਤੇ ਦੇਖੋ ਕਿੱਦਾਂ ਕਬੱਡੀ ਪਲੇਅਰ ਖੇਡਦੇ ਆ ਤੇ ਇਹਨਾਂ ਨਾਲ ਦੇਖ ਕੇ ਤੁਹਾਨੂੰ ਵੀ ਕੋਈ ਮੋਟੀਵੇਸ਼ਨ ਮਿਲੂਗੀ, ਤਾਂ ਅਸੀਂ ਵੀ ਖੇਡਾਂ ਨੂੰ ਹੋਈਏ। ਤੇ ਇਹਦਾ ਇਹੀ ਆ ਕਿ ਵੀ ਦੇਖ ਕੇ।
ਭਾਜੀ, ਟੂਰਨਾਮੈਂਟ ਤਾਂ ਤੁਸੀਂ ਕਰਾ ਰਹੇ ਹੋ ਪਹਿਲਾਂ, ਠੀਕ ਆ, ਕੁਝ ਇਦਾਂ ਦਾ ਵੀ ਉਪਰਾਲਾ ਸ਼ੁਰੂ ਕਰ ਰਹੇ ਹੋ ਕਿ ਜਿਸ ਤਰ੍ਹਾਂ ਕਈ ਲੋਕ ਗਰੀਬ ਆ ਜਾਂ ਨਸ਼ੇ ਦੇ ਆਦੀ ਆ, ਉਹਨਾਂ ਲਈ ਵੀ ਕੁਝ ਤੁਸੀਂ ਕਰ ਰਹੇ ਹੋ?
ਭਾਜੀ, ਆਹ ਜੇ ਪਹਿਲਾ ਸਾਲ ਆ ਸਾਡਾ, ਟਰਸਟ ਅਸੀਂ ਬਣਾਇਆ ਹੋਇਆ ਹੁਣ ਕਬੱਡੀ ਕਲੱਬ। ਅਗਲੇ ਸਾਲ ਅਸੀਂ ਕੋਈ ਡਿਫਰੈਂਟ ਕਰਨ ਦੀ ਕੋਸ਼ਿਸ਼ ਕਰਾਂਗੇ। ਹਰ ਸਾਲ ਜਿੱਦਾਂ ਥੋੜੀ ਹੌਲੀ, ਅਜੇ ਤਾਂ ਜਿੱਦਾਂ ਨੀਂਹ ਭਰੀ ਆ, ਜਿੱਦਾਂ ਲਾ ਲਓ, ਜਿੱਦਾਂ ਕਹਿ ਦਈਏ ਮਕਾਨ ਦੀ, ਤੇ ਇਦਾਂ ਇਹ ਹਿਸਾਬ ਆ ਅਜੇ।
ਅਗਲੇ ਸਾਲ ਵੂਮੈਨ ਕਬੱਡੀ ਲਈ ਵੀ ਕੁਛ ਹੋਊਗਾ, ਕਿਉਂਕਿ ਵੂਮੈਨ ਕਬੱਡੀ ਹਾਸ਼ੀਏ ਤੇ ਪਹੁੰਚ ਗਈ ਹੈ ਸਾਡੇ ਪੰਜਾਬ 'ਚ।
ਹਾਂਜੀ, ਜ਼ਰੂਰ ਹੋਊਗਾ ਜੀ, ਕਰਾਂਗੇ ਜੀ ਅਗਲੇ ਸਾਲ ਵੂਮਨ ਕਬੱਡੀ ਲਈ ਵੀ ਮੈਚ ਰੱਖਾਂਗੇ।
ਸਭ ਤੋਂ ਪਹਿਲਾਂ ਤੇ ਮੈਂ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇੱਥੇ ਮੈਂ ਟੂਰਨਾਮੈਂਟ ਦੇਖਣ ਦਾ ਮੌਕਾ ਦਿੱਤਾ। ਪਲੱਸ ਨਾਲ ਮੈਂ ਉਹਨਾਂ ਨੂੰ ਵਧਾਈ ਦਿੰਦਾ ਕਿ ਜਿਹੜਾ ਇੰਨਾ ਵਧੀਆ ਇੰਤਜ਼ਾਮ ਕੀਤਾ ਹੈ, ਇੰਨਾ ਮੈਂ ਅੰਦਰ ਦੇਖਿਆ, ਇੰਨੇ ਵਧੀਆ ਮੈਚਸ ਨੇ, ਸੋ ਉਹਦੇ ਵਾਸਤੇ ਇੱਕ ਕਾਮਯਾਬ ਟੂਰਨਾਮੈਂਟ ਲਈ ਮੈਂ ਇਹਨਾਂ ਨੂੰ ਵਧਾਈ ਦਿੰਦਾ ਵਾਂ। ਬਾਕੀ ਇਹ ਲੋੜ ਹੈ ਅੱਜ ਪੰਜਾਬ ਨੂੰ ਕਿ ਬੱਚਿਆਂ ਨੂੰ ਖੇਡਾਂ ਦੇ ਵਿੱਚ ਲਿਆਉਣ ਲਈ, ਯੂਥ ਦੀ ਐਨਰਜੀ ਜਿਹੜੀ ਹੈ ਉਹਨੂੰ ਚੈਨਲਾਈਜ਼ ਕਰਨ ਲਈ ਇਹ ਜ਼ਰੂਰੀ ਹੈ ਕਿ ਇਹੋ ਜਿਹੇ ਖੇਡ ਮੇਲੇ ਇਹੋ ਜਿਹੇ ਹੁੰਦੇ ਰਹਿਣ। ਸੋ ਮੈਂ ਫਰੈਂਡਸ ਕਲੱਬ ਕਪੂਰਥਲਾ ਨੂੰ ਇਸ ਕਾਰਜ ਲਈ ਬਹੁਤ ਬਹੁਤ ਵਧਾਈ ਦਿੰਦਾ।
ਆਹ ਸੁਲਤਾਨਪੁਰ ਜਿਹੜਾ ਕਬੱਡੀ ਕੱਪ ਹੋਣਾ, ਕੀ ਉਹਦੇ ਵਿੱਚ?
ਜਿਹੜਾ ਸੁਲਤਾਨਪੁਰ ਲੋਧੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸੰਬੰਧ ਦੇ ਵਿੱਚ ਟੂਰਨਾਮੈਂਟ ਕਰਾਉਣਾ ਹੈ, ਕੱਪ ਕਰਾਉਣਾ ਹੈ, ਉਹ 5 ਤਰੀਕ ਨੂੰ ਹੋ ਰਿਹਾ ਤੇ ਉਹ ਵੀ ਇਸੇ ਤਰ੍ਹਾਂ ਹੀ ਵਧੀਆ ਮੈਚ ਦੇਖਣ ਨੂੰ ਮਿਲਣਗੇ। ਸੋ ਮੈਂ ਸਾਰੀ ਸੰਗਤ ਨੂੰ ਉਹਦੇ ਵਾਸਤੇ ਸੱਦਾ ਦੇਣਾ, ਨਾਲੇ ਉਸ ਪਵਿੱਤਰ ਧਰਤੀ ਤੇ ਜਾ ਕੇ ਨਤਮਸਤਕ ਹੋ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਤੇ ਨਾਲ ਉੱਥੇ ਮੈਚ ਜਿਹੜੇ ਨੇ ਤੁਹਾਨੂੰ ਵਧੀਆ ਵੇਖਣ ਨੂੰ ਮਿਲਣਗੇ। ਸੋ ਉਹਦੇ ਲਈ ਵੀ ਮੈਂ ਸੱਦਾ ਦਿੰਦਾ ਵਾਂ, ਬਹੁਤ ਵਧੀਆ ਮੈਚਸ ਹੋਣਗੇ।